ਹੈਲੋ ਜੀ, ਕੈਸੇ ਹੋ ਆਪ ਸਭ? ਅਸੀਂ ਸਾਰੇ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ। ਅੱਜ ਮੈਂ ਇੱਕ ਨਵੀਂ ਵੀਡੀਓ ਲੈ ਕੇ ਆਈ ਹਾਂ ਤੁਹਾਡੇ ਵਾਸਤੇ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋ ਮੇਰੀ ਵੀਡੀਓ ਤੇ ਇਹ ਵੀ ਹੋ ਸਕਦਾ ਪਸੰਦ ਆਵੇ। ਅੱਜ ਮੈਂ ਇਹ ਮੋਠਾਂ ਦੀ ਦਾਲ ਬਣਾਉਣ ਜਾ ਰਹੀ ਹਾਂ। ਤਿੰਨ ਗਲਾਸ ਪਾਣੀ ਦੇ ਪਾਤੇ ਇਹਦੇ 'ਚ ਤੇ ਆਹ ਕੌਲੀ ਮੈਂ ਮੋਠਾਂ ਦੀ ਭਿਉਂਤੀ ਸੀਗੀ, ਕੌਲੇ 'ਚ ਪਾਈ ਸੀ ਭਿਉਂ ਮਾਰ ਕੇ। ਹੁਣ ਮੈਂ ਗੈਸ 'ਤੇ ਧਰਦੀ ਹਾਂ ਦਾਲ। ਆਹ ਦੇਖੋ ਜੀ, ਹੁਣ ਮੈਂ ਇਹ 'ਚ ਮੋਠ ਪਾਤੇ ਤੇ ਉਹ ਤਾਂ ਮੈਂ ਹਾਰੇ 'ਚ ਬਣਾਉਣੀ ਹੁੰਦੀ ਹਾਂ। ਹਾਰਾ ਸਾਡਾ ਢਿਆ ਹੋਇਆ, ਹੁਣ ਨਵਾਂ ਬਣਾਵਾਂਗੇ ਤੇ ਉਹਨੇ ਚਿਰ ਅਸੀਂ ਇਹਦੇ 'ਚ ਉਹ ਕਰਦੇ ਹਾਂ। ਅੱਜ ਮੀਂਹ ਪੈਂਦਾ ਸੀ ਤਾਂ ਕਰਕੇ ਨਹੀਂ ਬਣਾਇਆ। ਹੁਣ ਇੱਕ ਦੋ ਦਿਨਾਂ ਨੂੰ ਮੈਂ ਬਣਾਉਂਗੀ, ਫਿਰ ਉਹਦੇ 'ਤੇ ਬਣਾਇਆ ਕਰਾਂਗੇ। ਬਾਰਾਂ ਇੱਕ ਵਜੇ ਨੂੰ, ਦੋ ਨੂੰ ਸਰ ਦਿੰਦਾ ਅਗਲਾ, ਵਧੀਆ ਹੌਲੀ ਹੌਲੀ ਰਿੱਝੀ ਜਾਂਦੀ ਦੋ ਪਾਥੀਆਂ ਨਾਲ। ਹੁਣ ਇਹਦੇ 'ਤੇ ਨਾਲ ਗੈਸ ਦਾ ਖਰਚਾ, ਨਾਲੇ ਵਾਰ ਵਾਰ ਡਰ ਮੇਰੇ ਕੁੱਕਰ ਉੱਡ ਨਾ ਜਾਵੇ। ਅਤੇ ਤੁਸੀਂ ਮੇਰੇ ਨਾਲ ਬਣੇ ਰਹੋ। ਆਹ ਦੇਖੋ, ਆਹ ਦੇਸੀ ਘਿਓ ਪਾਉਂਦੀ ਹਾਂ ਜੀ ਮੈਂ ਇਹਦੇ ਵਿੱਚ, ਕਿਉਂਕਿ ਦੇਸੀ ਨਾਲ ਨਹੀਂ ਇਹ ਉਬਲਦਾ ਹੁੰਦਾ। ਬਾਕੀ ਇਹਦੇ ਵਿੱਚ ਮੈਂ ਪਾਉ ਲੂਣ ਮਿਰਚ ਸਾਰਾ ਹੁਣੇ ਹੀ, ਬਸ ਰਿੱਝੀ ਜਾਊ, ਬਾਅਦ 'ਚ ਤੜਕਾ ਲਾ ਦਾਂਗੇ ਗੰਢੇ ਦਾ, ਲਸਣ ਦਾ, ਟਮਾਟਰ ਦਾ। ਲੂਣ ਮਿਰਚ ਜੀ ਆਪਣੇ ਹਿਸਾਬ ਨਾਲ ਪਾਇਓ, ਕੋਈ ਜ਼ਿਆਦਾ ਖਾਂਦਾ ਹੁੰਦਾ, ਕੋਈ ਘੱਟ। ਅਤੇ ਆ ਮੈਂ ਪਾ ਰਹੀ ਹਾਂ ਹਲਦੀ ਪਾਊਡਰ। ਆ ਥੋੜ੍ਹੀ ਸੀ ਕਾਲੀ ਮਿਰਚ ਨਾ ਮੰਗਵੀਂ, ਆ ਦੋ ਚਮਚੇ, ਦੋ ਚਮਚ ਢਾਈ ਨਮਕ, ਚਮਚਾ ਡੂਢ ਹਲ ਮਿਰਚ। ਬਾਕੀ ਸਮਾਨ ਮੈਂ ਸਾਰਾ ਤੜਕੇ ਦੇ ਵਿੱਚ ਪਾਉਂਗੀ। ਆ ਦੇਖੋ ਜੀ, ਉਬਾਲੀ ਆ ਗਈ ਹੁਣ। ਹੁਣ ਇਹਨੂੰ ਆਪਾਂ ਢੱਕਣ ਲਾ ਦਾਂਗੇ। ਹੁਣ ਇਹ ਉਬਲਣੀ ਨਹੀਂ ਬਾਅਦ ਚ। ਦੇਖੋ, ਲਓ ਜੀ, ਲੱਗ ਗਿਆ ਢੱਕਣ। ਹੁਣ ਇਹ ਵਿੱਚ ਦੇਖੋ ਜੀ, ਸੀਟੀ ਲੱਗ ਰਹੀ ਹੈ ਪਹਿਲੇ। ਆਹ ਦੇਖੋ ਜੀ, ਹੁਣ ਅਸੀਂ ਲਾਵਾਂਗੇ ਇਹ ਤੋਂ ਬਾਅਦ ਤੜਕਾ। ਆਹ ਦੋ ਮਿਰਚਾਂ ਲਿੱਤੀਆਂ ਨੇ ਸਵਾਦ ਅਨੁਸਾਰ, ਤੇ ਟਮਾਟਰ, ਪਿਆਜ਼ ਪਿਆਜ਼ ਤੇ ਲਸਣ। ਬਾਕੀ ਆਹ ਜਮੈਣ ਪਾਵਾਂਗੇ ਥੋੜ੍ਹੀ ਜਿਹੀ ਵਿੱਚ, ਜੀਰਾ ਤੇ ਗਰਮ ਮਸਾਲਾ। ਦੇਖੋ, ਆਹ ਦੇਖੋ ਜੀ, ਸਮਾਨ ਮੈਂ ਸਾਰਾ ਚੀਰ ਲਿਆ, ਟਮਾਟਰ, ਪਿਆਜ਼, ਲਸਣ ਤੇ ਲਾਲ ਮਿਰਚ। ਬਾਕੀ ਮੇਰੇ ਮਸਾਲੇ ਪਏ ਨੇ। ਤੇ ਆਹ ਮੈਂ ਪਾਉਣੀ ਚ ਘਿਓ। ਆਹ ਦੇਖੋ ਜੀ, ਅਸੀਂ ਘਿਓ ਪਾ ਲਿਆ ਇਹਦੇ ਵਿੱਚ। ਆਹ ਸਮਾਨ ਮੇਰਾ ਤਿਆਰ ਆ, ਟਮ ਪਿਆਜ਼, ਲਸਣ, ਹਰੀ ਮਿਰਚ ਤੇ ਟਮਾਟਰ, ਆ ਜੀਰਾ, ਜਮੈਣ ਤੇ ਗਰਮ ਮਸਾਲਾ। ਆ ਹੁਣ ਮੈਂ ਪਾਉਣੀ ਇਹਦੇ 'ਚ ਜੀਰਾ। ਸਲੋ ਅੱਗ ਤੇ ਕਰਨਾ ਜਮਾ, ਫਿਰ ਖਰਾਬ ਹੋ ਜਾਂਦਾ ਮਸਾਲਾ, ਕਾਲਾ ਹੋ ਜਾਂਦਾ। ਮੇਰਾ ਹੋ ਗਿਆ ਸੀ ਪਹਿਲਾਂ, ਇੱਕ ਵੀਡੀਓ 'ਤੇ ਦਿਖਾਇਆ ਸੀ ਤੁਹਾਨੂੰ। ਇਹ ਜਮੈਣ ਹੁੰਦੀ ਹੈ ਨਾ ਜਿਹੜੀ, ਇਹ ਗੋਡੇ ਗਿੱਟਿਆਂ ਤੋਂ ਸੈੱਟ ਰਹਿੰਦੀ ਆ। ਆ ਹੁਣ ਮੈਂ ਪਾਉਣੀ ਇਹ 'ਚ ਲਸਣ ਪਹਿਲਾਂ, ਦੇਖੋ।
Action.
ਆ ਹੁਣ ਮੈਂ ਪਿਆਜ਼ ਪਾਉਣੀ ਆ ਜੀ। ਲਸਣ ਮੇਰੇ ਹੋ ਗਏ ਬਰਾਊਨ ਵਧੀਆ।
Action.
ਆ ਕਾਲੀ ਮਿਰਚ ਪਾਉਣੀ ਹੈ ਜੀ ਨਾ ਜੀ ਮੈਂ, ਇਹ ਜ਼ਰੂਰੀ ਹੈ ਵੈ ਵਾਦੀ ਤੋਂ। ਆਹ ਹਿੰਗ ਪਾਉਣੀ ਹੈ। ਪਹਿਲਾਂ ਤਾਂ ਦਿਸੀ ਨਹੀਂ ਸੀ ਜਦੋਂ ਮੈਂ ਉਹ ਕਰਿਆ ਸੀ, ਔਲੇ ਬਣਾਏ ਸੀ। ਇਹ ਤਾਂ ਮਾੜੀ ਜਿਹੀ ਬਸ ਨਾ ਜੀ ਵਾਂਗੂ ਪਾ ਦੇ ਇੰਨੀ ਕੁ, ਫਿਰ ਇਹ ਸਵਾਦ ਖਰਾਬ ਕਰ ਦਿੰਦੇ ਦਾਲ ਦਾ।
ਆਹ ਪਾਉਣੀ ਹੈ ਜੀ ਹੁਣ ਮੈਂ ਹਰੀ ਮਿਰਚ। ਹੁਣ ਇਹ ਭੁੱਜ ਜੂਗੀ। ਹੁਣ ਪਾਉਣੀ ਹੈ ਜੀ ਮੈਂ ਟਮਾਟਰ। ਦੇਖੋ, ਲੂਣ ਮਿਰਚ ਮੈਂ ਪਹਿਲਾਂ ਹੀ ਪਾਤਾ ਸੀ ਦਾਲ 'ਚ। ਬਸ ਇਹ ਤਾਂ ਹੁਣ ਇਹਨਾਂ ਦਾ ਮਸਾਲਾ ਬਣਾਇਆ ਹੈਗਾ। ਦੇਖੋ,
ਪੱਲੀ ਪਾ ਲੈਣੀ ਤਾਂ।
ਆ ਦੇਖੋ ਜੀ, ਵਧੀਆ ਬਣੇ ਪਏ ਨੇ। ਆ ਦੇਖੋ ਜੀ, ਦਾਲ ਮੇਰੀ ਬਣ ਗਈ। ਦਾਲ ਫਲਾਹੀ ਕਰ ਲਈ ਆਪਾਂ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਵਿੱਚ, ਨਹੀਂ ਤਾਂ ਇਹ ਜ਼ਿਆਦਾ ਗਾੜ੍ਹੀ ਆ। ਦੇਖੋ, ਜੇ ਪਲੀਜ਼ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਸ਼ੇਅਰ ਅਤੇ ਲਾਈਕ ਕਮੈਂਟ ਜ਼ਰੂਰ ਕਰਕੇ ਦੱਸੋ। ਬੈਲ ਦਾ ਬਟਨ ਦਬਾਓ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓਸ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲੇ, ਸਾਰਾ ਪਤਾ ਲੱਗੇ ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ ਮੇਰੀਆਂ। ਲਓ ਜੀ, ਦੇਖੋ, ਆਹ ਪਾਣੀ ਪਾਤਾ ਮੈਂ, ਥੋੜ੍ਹਾ ਜਿਹਾ ਹੋਰ ਪਾਣੀ ਪਊਗਾ।
ਕਮੈਂਟ ਕਰਕੇ ਦੱਸਿਓ ਜੀ। ਆਪਦੇ ਘਰੇ ਬਣਾ ਕੇ ਦੇਖੋ ਪਹਿਲਾਂ, ਦੇਖੋ ਮੇਰੀ ਵੀਡੀਓ ਦੇਖੋ ਕੈਸੀ ਲੱਗੀ ਤੁਹਾਨੂੰ। Thank you, ਧੰਨਵਾਦ ਜੀ।